ਦੇਸ਼ਾਮ ਹੰਨਵਾ ਚੌਕ ਤੋਂ ਆਸਾਮ ਵੜਾ ਬਾਜ਼ਾਰ ਨੂੰ ਜਾਂਦੇ ਰੋਡ ਤੇ ਉਸ ਵੇਲੇ ਹੰਗਾਮਾ ਖੜਾ ਹੋ ਗਿਆ ਜਦੋਂ ਬਾਜ਼ਾਰ ਦੇ ਦੁਕਾਨਦਾਰਾਂ ਨੇ ਬਾਜ਼ਾਰ ਦੇ ਵਿੱਚ ਖਰੀਦਦਾਰੀ ਕਰਨ ਆਈ ਇੱਕ ਔਰਤ ਦੀ ਸੋਨੇ ਦੀ ਚੈਨੀ ਉਤਾਰਦੇ ਦੋ ਨੌਜਵਾਨਾਂ ਨੂੰ ਰੰਗੇ ਹੱਥੀ ਕਾਬੂ ਕਰ ਲਿਆ। ਬਾਜ਼ਾਰ ਵਾਲਿਆਂ ਦੇ ਵੱਲੋਂ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਜਿੱਥੇ ਪੀਸੀਆਰ ਤੇ ਥਾਣਾ ਸਿਟੀ ਪੁਲਿਸ ਦੇ ਕਰਮਚਾਰੀਆਂ ਵੱਲੋਂ ਆਕੇ ਦੋਹਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਪੁਲਿਸ ਵੱਲੋਂ ਇਹਨਾਂ ਦਾ ਮੋਟਰਸਾਈਕਲ ਵੀ ਕਬਜ਼ੇ ਵਿੱਚ ਲੈ ਲਿਆ ਗਿਆ ਜਿਸ ਤੇ ਅੱਗੇ ਪਿੱਛੇ ਕੋਈ ਨੰਬਰ ਵੀ ਨਹੀਂ ਸੀ। ਇਹਨਾਂ ਕਥਿਤ ਚੋਰਾ ਦੇ ਵਿੱਚ ਇੱਕ ਥਰਡ ਜੈਂਡਰ ਵੀ ਸ਼ਾਮਿਲ ਹੈ। ਲੱਗਣ ਨਹੀਂ ਤੇ ਇਹ ਨੰਨਾ ਇੱਕ ਦਮ ਮੇਰੇ ਛਾਤੀ ਤੇ ਜ਼ੋਰ ਦੀ ਹੱਥ ਮਾਰਿਆ ਉਹ 체ਨ ਮੇਰੀ ਟਾਈਟ ਹੀ ਜਾ ਤੇ ਨਾ ਤਾਂ ਹੱਥ ਨਹੀਂ ਪਿਆ 체ਨ ਮੇਰੀ ਟੁੱਟ ਗਿਆ ਤੇ ਫਿਰ ਰੱਸ਼ ਹੀ ਜਿਹਦੀ ਵਜ੍ਹਾ ਨਾਲ ਨਾ ਤੇਜ਼ ਚਾ ਨਹੀਂ ਪਾਏ ਮੈਂ ਨਾਲ ਹੀ ਠਿੱਕਾ ਮਾਰਨ ਲੱਗ ਗਿਆ ਕਿ ਫੜ ਲਓ ਫੜ ਲਓ ਫਿਰ ਮਾਰਕੀਟ ਵਾਲਿਆਂ ਨੇ ਫੜ ਲਿਆ ਨਾ ਨੂੰ ਤੇ ਉਹ ਇੱਕ ਜਿਹੜੇ ਪਿੱਛੇ ਲੇਡੀ ਬਣ ਕੇ ਬੈਠਾ ਹੀ ਮੁੰਡਾ ਉਹਨੇ ਕਿ ਕਿਤਾ ਕੋ ਇੱਟ ਫੜ ਲਈ ਉਹ ਮਾਰਕੀਟ ਵਾਲਿਆਂ ਨੂੰ ਮਾਰਨ ਪੈ ਗਿਆ ਤੇ 체ਨ ਮੇਰੀ ਨਾ ਥੱਲੇ ਨਾ ਕੋ ਹੱਥ ਨਹੀਂ ਪਿਆ ਟੁੱਟ ਕੇ ਟੇਕੀ ਤੇ ਉਹ ਇੱਕ ਘੰਟੀ ਪਿੱਛੇ ਆਂਟਾ ਹੀ ਉਹਨਾਂ ਨੇ ਮੇਰੇ ਚੇਟ ਆ। ਉਹਦੀਆਂ ਮਾਰਕਟ ਆਈ ਹੀ ਥੋੜਾ ਪਰਤਨਾ ਵਾਲੀ ਸ਼ੌਪ ਤੇ ਨਾ। ਮੈਂ ਤੇ ਮੇਰੇ ਭਰਾ ਕੀ ਉਹ ਕਿੰਨੇ ਜਾਣੀ ਇੱਕ ਜੈ ਸੀ ਤਾਂ ਪਿੱਛੇ ਹੀ ਖੋਲ ਲਈ ਡਿਵਾਨ ਕੇ ਬੈਠਾ ਜਾਇਆ। ਮੱਚੀ ਚੇਨ ਮਿਲ ਗਈ ਤੇ ਲਈ ਮੋੜ ਦੇ ਹੋਏ। ਚੇ ਟੁੱਟ ਗਈ ਆ ਪੱਟਾ ਥੱਲੇ ਉਹਨਾਂ ਕੋਲ ਹੱਥ ਨਹੀਂ ਪਿਆ ਜਾ। ਕਿੰਦੀ ਜ਼ੋਰ ਦੀ ਉਹਨੇ ਮੇਰੇ ਮਾਰਿਆ। ਗੱਲ ਬਾਤ ਦਾ ਜੀ ਕਿ ਦੋ ਚੋਰ ਮੋਟਰਸਾਈਕਲ ਤੇ ਚਾਨੀ ਲਾਂ ਦੇ ਫੜੇ ਆ ਰੰਗੇ ਹੱਤ। ਉਨੇ ਜਿਹੜਾ ਵਾ ਮੁੰਡਾ ਮੋਨਾ ਤੇ ਦੂਸਰਾ ਜਿਹੜਾ ਉਹ ਬਾਬਾ ਉਹਨੇ ਬਾਬਿਆਂ ਦੇ ਨਾਂ ਤੇ ਕਲੰਕ ਲਾਤਾ ਜੀ ਆਉਣ ਵਾਲੇ ਟਾਈਮ 'ਚ ਉਹਨੇ ਲੋਕਾਂ ਨੂੰ ਬਾਬਿਆਂ ਕੋ ਵੀ ਜਿਹੜਾ ਉਹ ਲੈਟਰ ਆਣਾ ਬਣਾ ਕੀ ਜਿਹੜੇ ਇਹ ਵੀ ਚੋਰੀ ਕਰ ਸਕਦੇ ਨੇ ਮੈਂ ਮੈਡਮ ਇੱਕ ਬਾਜ਼ਾਰ 'ਚ ਜਾਂਦੇ ਉਹਨਾਂ ਦੇ ਧਫਾ ਮਾਰ ਕੇ ਚਾਨੀ ਲਾ ਲਈ ਜਦੀ ਤੇ ਬਾਜ਼ਾਰ ਦੇ ਵਿੱਚ ਥੋੜਾ ਜਿਹਾ ਰਾਸ਼ੀ ਤਾਂ ਗਾ ਕੇ ਫੜੇਗੇ ਉਹਨਾਂ ਮੋਟਰਸਾਈਕਲ ਉਹ ਵੀ ਨੰਬਰ ਪਲੇਟ ਤੋਂ ਵੀ ਚੋਰੀ ਦਾ ਲੱਗਦਾ ਤੇ ਬਾਜ਼ਾਰ 'ਚ ਥੋੜੀ ਜੀ ਉਹਨਾਂ ਦੀ ਕੀਤੀ ਆ ਜਿਹੜਾ ਸੇਵਾ ਪਾਣੀ ਬਾਏ ਪੁਲਿਸ ਬੁਲਾ ਕੇ ਤੇ ਉਹਨਾਂ ਦੇ ਹੱਥ ਕਰਤੀਆਂ ਪੁਲਿਸ ਨੇ ਹੁਣ ਪੁਲਿਸ ਬੁਕਾਏਗੀ ਆਪਣਾ ਕੀ ਕਿੱਥੇ ਕਿੱਥ ਲੋਕਾਂ ਨੂੰ ਵੀ ਇਹ ਨਾ ਪਤਾ ਕਿ ਦਿਨ ਤੇ ਹਰ ਆਣਦੇ ਆ ਆਪਣੀ ਰੱਖਿਆ ਆਵਰ ਕੰਦੀ ਬਿਆਨੀ ਨੇ ਇਹਦਾ ਆਨਲਾਈਨ ਐਂਡ ਹੋਰ ਵੀ ਟਾਈਮ ਮਾਰਾ ਸਕਦਾ ਜੇ ਤੇ ਸਾਨੂੰ ਸਾਰੇ ਨੂੰ ਬੇਨਤੀ ਆ ਕਿ ਸਾਰੇ ਅਲਰਟ ਰਹੋ ਬਾਕੀ ਦੁਕਾਨਦਾਰ ਤੇ ਜਿਹੜੇ ਆ ਹਰ ਟਾਈਮ ਤਿਆਰੀ ਰਹਿੰਦੇ ਨੇ ਇਹੋ ਜੇ ਕੰਮ ਜਿਹੜੇ ਚੋਰ ਚਾਲ ਫਰਨਾ ਵਾਸਤੇ ਟੀਮਾ ਸਾਨੂੰ ਸਾਨੂੰ ਟੈਲੀਫੋਨ ਆਇਆ ਹੀ ਮੌਕੇ ਤੇ ਪਹੁੰਚੇ ਆ ਬੰਦੇ ਫੜਲੇ ਆ ਥਾਣੇ ਲੈ ਗਏ ਆ ਵੈਰੀਫਾਈ ਕਰਕੇ ਜਾਣਕਾਰੀ ਆ ਜੀ ਕਿ ਚੈਨ ਲਾਈ ਹੈ ਲੇਜੀ ਦੀ ਇਹਨਾਂ ਨੇ ਤੇ ਸਾਨੂੰ ਮੌਕੇ ਤੇ ਟੈਲੀਫੋਨ ਆਇਆ ਤੇ ਪਬਲਿਕ ਨੇ ਬਹੁਤ ਸੱਤ ਪਬਲਿਕ ਨੇ ਬੰਦੇ ਫੜਲੇ ਨੇ ਤੇ ਥਾਣੇ ਭੇਜ ਦਿੱਤੇ ਨੇ ਪਛਾਣ ਹੋ ਗਈ ਕਿ ਬਾਬਾ ਆ ਤੇ ਇੱਕ ਬੰਦਾ